ਪੁੱਤ ਕਪੁੱਤ ਹੁੰਦੇ ਤਾਂ ਸੁਣੇ ਸੀਗੇ, ਪਰ ਮਾਂ ਕੁਮਾਹ ਪਤਾ ਨਹੀਂ ਕਦੋਂ ਹੋ ਗਈ। ਆ ਜਿਹੜੀ ਤੁਸੀਂ ਕਾਰ ਚੋਂ ਬਾਹਰ ਨਿਕਲਦੇ ਪਏ ਇੱਕ ਔਰਤ ਨੂੰ ਦੇਖ ਰਹੇ ਆ ਜੀ, ਇਸ ਔਰਤ ਨੇ ਕਹਿੰਦੇ ਆਪਣੀ ਹੀ ਬੱਚੇ ਦਾ ਕਤਲ ਕੀਤਾ ਸੀਗਾ। ਨਾਲ ਦੇਖੋ ਤੁਸੀਂ ਜਿਹੜਾ ਇੱਕ ਮੁੰਡਾ ਬੈਠਾ ਆ, ਉਹਦੇ ਨਾਲ ਸੀਗਾ ਉਸ ਟਾਈਮ ਦੇ ਵਿੱਚ, ਉਹਦਾ ਸਾਥ ਦੇਣ ਦੇ ਵਿੱਚ ਇਹਨੇ ਪੂਰਾ ਸਪੋਰਟ ਕੀਤਾ ਆ। ਆ ਦੇਖ ਰਹੇ ਆ ਤੁਸੀਂ ਵੀਡੀਓ ਦੇ ਵਿੱਚ, ਜਦੋਂ ਇਹ ਕਾਰ ਦੇ ਵਿੱਚੋਂ ਬਾਹਰ ਆਈ ਵੀ ਪੰਜਾਬ ਪੁਲਿਸ ਨੇ ਜਦੋਂ ਇਹਨੂੰ ਅਰੈਸਟ ਕੀਤਾ ਤਾਂ ਆਪਣੀ ਕਸਟਡੀ ਦੇ ਵਿੱਚ ਲਿੱਤਾ ਤੇ ਬਾਅਦ ਵਿੱਚ ਜਦੋਂ ਬਿਆਨਬਾਜ਼ੀ ਚੱਲੀ ਤਾਂ ਸੁਣੋ ਜੀ ਸਾਰਿਆਂ ਦੀ ਫਿਰ ਬਿਆਨ ਕੀ ਸੀ।
ਤੇ ਆ ਇਹਨਾਂ ਦੇ ਨਾਲ ਸੀ। ਆਓ ਜੀ ਆਓ, ਲਿਆਓ ਲਿਆਓ, ਫੜ ਕੇ ਲੈ ਕੇ ਤੁਹਾਨੂੰ ਬਾਈ। ਇਹ ਦੇਖੋ ਬਾਈ, ਇਹ ਬਹੁਤ ਜਨਾਬ ਕੀ ਗੱਲ ਹੋਈ ਹੈ ਜੀ, ਕੀ ਚੱਕਰ ਹੋਇਆ ਹੈ?
ਬਸ ਜੀ, ਇਹਨਾਂ ਨੇ ਬੱਚਾ ਮਾਰ ਕੇ ਦੱਬਿਆ ਜੀ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਅੱਛਾ ਜੀ।
ਹਾਂਜੀ, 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 ਹਾਂਜੀ।
ਅੱਛਾ, ਇਹ ਔਰਤ ਉਹ ਹੈ ਜਿਹਨੇ ਬੱਚੇ ਨੂੰ ਮਾਰ ਕੇ ਦੱਬਿਆ ਹੈ।
ਹਾਂਜੀ, ਹਾਂਜੀ।
ਤੇ ਇਹ ਨਾਲ ਇਹਦਾ ਕੌਣ ਹੈ?
ਇਹਦੇ ਨਾਲ ਦਾ ਪਾਰਟਨਰ ਹੈ ਜੀ।
ਜੀ, ਅੱਛਾ, ਇਹ ਦੋਨਾਂ ਨੇ ਬੱਚੇ ਨੂੰ ਮਾਰਿਆ ਜੀ?
ਹਾਂਜੀ, ਹਾਂਜੀ।
ਤੂੰ ਪੈਸੇ ਲਏ ਸੀ ਨਾ ਤੂੰ? ਨਾਲ ਜਿਹੜਾ ਬੱਚਾ ਮਾਰਿਆ, ਪੈਸੇ ਲਏ ਸੀ ਨਾ?
ਹਾਂਜੀ।
ਕਿੰਨੇ ਪੈਸੇ ਲਏ ਸੀ?
31,000।
ਹੈ?
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਓ।
31,000। ਤੁਸੀਂ ਇਹਨਾਂ ਨੂੰ 31,000 ਦਿੱਤਾ ਸੀਗਾ ਜੀ?
ਜੀ।
ਇਹਨਾਂ ਨੂੰ ਲੈ ਕੇ ਆਓ। ਬੱਚਾ ਕਿੱਥੇ ਦੱਬਿਆ ਜਿਹੜਾ ਮਾਰਿਆ ਹੋਇਆ?
ਇੱਥੇ ਨੇੜੇ ਹੀ ਸਰ।
ਹਾਂਜੀ?
ਨਿਆਈ ਚ।
ਆਪਣੇ ਪੰਜਾਬ ਦੀ ਕਹਾਣੀ ਆ ਇਹ।
ਆਜੋ, ਆਜੋ।
ਪੰਜਾਬ ਦੇ
ਲਿਆਓ, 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 ਲਿਆਓ। ਦੇਖੋ ਬਾਈ ਜੀ, ਪੰਜਾਬ ਦੇ ਵਿੱਚ ਕਲਯੁੱਗ ਪੂਰੇ ਜ਼ੋਰਾਂ ਤੇ ਹੈ।
ਧਿਆਨ ਨਾਲ।
ਇੱਕ ਔਰਤ ਨੇ ਇੱਕ 10 ਸਾਲ ਦੇ ਬੱਚੇ ਨੂੰ ਮਾਰ ਕੇ ਕਿਵੇਂ ਦੱਬਿਆ ਹੈ, ਇਹ ਤੁਸੀਂ ਪੂਰੀ ਵੀਡੀਓ ਦੇ ਵਿੱਚ ਦੇਖਿਓ। ਪੰਜਾਬ ਦੇ ਹਾਲਾਤ ਬਹੁਤ ਮਾੜੇ ਹੈ। ਇਹੋ ਜਿਹੇ ਲੋਕਾਂ ਤੋਂ ਬਚੋ। ਕਿਤੇ ਵੀ ਤੁਹਾਨੂੰ ਸੀਆਈਡੀ ਮਿਲਦੀ ਹੈ, ਪੰਜਾਬ ਪੁਲਿਸ ਨਾਲ ਸੰਪਰਕ ਕਰੋ ਜੀ।
ਚੱਲ ਓਏ।
ਚੱਲ।
कितना बदल गया संसार।
ਕਰਦੇ ਆ ਸੱਟ ਚੱਲ ਕੇ ਤੁਹਾਨੂੰ।
ਹਾਂ।
ਮਾਫ ਕਰ ਦਿਓ ਜੀ।
ਮਾਫ ਕਿਉਂ ਕਰਦੇ?
ਮਾਫ ਕਰ ਦਿਓ ਜੀ।
ਅਸੀਂ ਤਾਂ ਮੈਨੂੰ ਸਬੂਤ ਮਿਲਣ ਦੇ ਬੱਚਾ।
ਗਲਤੀ ਹੋ ਗਈ ਜੀ, ਗਲਤੀ।
ਦੇਖਣ ਦੇ।
ਐਂ ਤਾਂ ਤੁਸੀਂ ਜਣੇ ਖਣੇ ਬੱਚੇ ਮਾਰ ਕੇ ਸਿੱਟ ਦੋਗੇ।
ਹਾਂ।
ਗਲਤੀ ਹੋ ਗਈ ਜੀ, ਗਾਂਹ ਵਾਸਤੇ ਨਹੀਂ ਕਰਦੇ ਜੀ।
ਮਾਫ ਕਰ ਦਿਓ ਸਰ, ਹੁਣ ਅੱਗੇ ਤੋਂ ਗਲਤੀ ਨਹੀਂ ਕਰਦੇ।
ਐਂ ਕਿਵੇਂ ਗਲਤੀ ਕਰਕੇ?
ਪੂਰੀ ਕਾਰਵਾਈ ਕਰਾਂਗੇ ਤੁਹਾਡੇ ਤੇ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਬਣਾ ਕੇ ਰੱਖਿਆ ਤੁਸੀਂ ਯਾਰ। ਐਦਾਂ ਥੋੜੀ ਬੱਚੇ ਹੁੰਦੇ ਆ, ਬੱਚਾ ਮਾਰ ਦਿਓ ਤੇ ਤੁਹਾਡੇ ਬੱਚਾ ਹੋ ਜਾਣਾ। ਇਹ ਜਿਹੜੀ ਕਾਲੇ ਇਲਮ ਵਾਲੇ ਨੇ ਤੁਹਾਨੂੰ ਦੱਸਿਆ, ਉਹ ਬਾਬਾ ਵੀ ਚੱਕਾਂਗੇ ਅਸੀਂ।
ਲਓ ਜੀ, ਇਹ ਬਾਈ ਜਿਹੜੇ ਬੱਚੇ ਆ, ਇੱਕ ਮਿੰਟ ਰੁਕੋ, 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 ਰੁਕੋ ਜੀ। ਇਹ ਜਨਾਬ ਕੀ ਘਟਨਾ ਕੀ ਹੋਈ ਹੈ ਜੀ? ਕੀ ਗੱਲ ਹੋ ਗਈ ਜਿਹਨੂੰ ਤੁਸੀਂ ਫੜ ਕੇ ਲੈ ਕੇ ਆ ਰਹੇ ਹੋ?
ਜੀ, ਇਹ ਕਾਲੇ ਇਲਮ ਬਾਰੇ ਹੈ ਜੀ। ਇਹ ਬੱਚੇ ਕਿਸੇ ਸਾਧੂ ਸੰਤ ਕੋਲੇ ਗਏ ਸੀ ਜੀ ਇਹ।
ਜੀ।
ਠੀਕ ਹੈ, ਉਹ ਕਾਲੇ ਇਲਮ ਦਾ ਕੰਮ ਕਰਦਾ ਸੀਗਾ ਜੀ।
ਜੀ।
ਉਹਨਾਂ ਨੇ ਇਹਨਾਂ ਨੂੰ ਕੋਈ ਦੱਸਿਆ ਵੀ ਤੁਸੀਂ ਆਹ ਉਪਾਅ ਕਰੋ, ਇੱਕ ਬੱਚੇ ਦੀ ਬਲੀ ਦਿਓ। ਤੇ ਇਹਨਾਂ ਨੇ ਜੀ ਬੱਚਾ ਮਾਰ ਕੇ ਦੱਬਿਆ। ਹੁਣ ਅਸੀਂ ਉਹਨਾਂ ਨੂੰ ਲੋਕੇਸ਼ਨ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਇਹਨਾਂ ਨੇ ਬੱਚਾ ਦੱਬਿਆ ਜੀ।
ਬੱਚੇ ਦੀ ਜਨਾਬ ਉਮਰ ਕਿੰਨੀ ਸੀਗੀ ਜੀ ਬੱਚੇ ਦੀ?
ਬੱਚੇ ਦੀ ਉਮਰ ਦੱਸ ਰਹੇ ਆ ਜੀ, ਕਹਿੰਦੇ ਵੀ 7-8 ਸਾਲ ਸੀ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਉਹ ਪਰਿਵਾਰਕ ਮੈਂਬਰ ਆ ਰਹੇ ਆ ਜੀ, ਪਹੁੰਚ ਰਹੇ ਆ ਜਗ੍ਹਾ ਤੇ?
ਹਾਂਜੀ, ਹਾਂਜੀ, ਪਹੁੰਚ ਰਹੇ ਆ। ਉਹਨਾਂ ਦੇ ਪਿੰਡ ਦੇ ਸਰਪੰਚ ਨੂੰ, ਮੈਂਬਰ ਨੂੰ ਫੋਨ ਕੀਤਾ ਹੋਇਆ।
ਜੀ।
ਉਹ ਮੇਰਾ ਖਿਆਲ ਸ਼ਾਇਦ ਲੋਕੇਸ਼ਨ ਤੇ ਪਹੁੰਚ ਹੀ ਗਏ ਹੋਣ।
ਇਹ ਲੋਕੇਸ਼ਨ ਤੇ ਤੁਹਾਨੂੰ ਲੈ ਕੇ ਜਾ ਰਹੇ ਆ?
ਹਾਂਜੀ, ਲੈ ਕੇ ਜਾ ਰਹੇ ਆ ਜੀ।
ਹਾਂ ਜਨਾਬ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ, ਇਹ ਕੀ ਘਟਨਾ ਕਿਵੇਂ ਘਟੀ ਹੈ?
ਇਹਨਾਂ ਕੋਲ ਬਰਾਮਦੀ ਕਰਾਵਾਂਗੇ।
ਜੀ।
ਦੇਖ ਕੇ ਫਿਰ ਉਸ ਤੋਂ ਬਾਅਦ ਜੋ ਕਾਰਵਾਈ ਹੋਏਗੀ ਕਰਾਂਗੇ, ਅਮਲ ਚ ਲਿਆਵਾਂਗੇ ਸਾਰਿਆਂ
ਇਹ ਆਪਣੀ ਸਜ਼ਾ ਮੰਨ ਰਹੇ ਆ?
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਲਓ ਜੀ, ਇਹ ਬਾਈ ਜਿਵੇਂ ਆਹ ਤੁਸੀਂ ਬੱਚਾ ਦੇਖ ਰਹੇ ਹੋ ਜੀ, ਇਹ ਜਿਹੜੇ ਬੱਚਿਆਂ ਨੂੰ ਨਾ ਇਹਨਾਂ ਨੇ ਬਹੁਤ ਘਟਨਾ ਜਿਹੜੀ ਹੈਗੀ ਹੈ, ਬਹੁਤ ਦਰਦਨਾਕ, ਸ਼ਰਮਨਾਕ ਘਟਨਾ ਕਹਿ ਸਕਦੇ ਹਾਂ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ। ਪੰਜਾਬ ਦੇ ਹਾਲਾਤ ਆ ਜੀ।
ਕਾਕਾ, ਕੀ ਗੱਲ ਹੋਈ ਹੈ? ਇਹ ਤੁਸੀਂ ਆਪਣਾ ਜਿਹੜਾ ਅਪਰਾਧ ਕੀਤਾ, ਮੰਨਦੇ ਹੋ, ਗੁਨਾਹ ਮੰਨਦੇ ਹੋ?
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਗੁਨਾਹ ਹੋ ਗਿਆ ਸਰ।
ਕਿਉਂ, ਕੀ ਗੁਨਾਹ ਕੀਤਾ ਤੂੰ ਲੋਕਾਂ ਨੂੰ? ਮਤਲਬ ਇਹ ਬੰਦਾ ਉਹੀ ਹੈ ਬਾਈ ਜਿਹੜਾ ਕਹਿੰਦਾ ਸੀ ਵੀ ਮੈਂ ਜਿਹੜਾ ਕਾਲੇ ਇਲਮ ਦਾ ਪਾ ਕਰਦਾ ਸੀ ਉਹ ਇਹ?
ਇਹ ਨਹੀਂ, ਇਹ ਬਾਬਾ ਨਹੀਂ ਜੀ, ਇਹ ਤਾਂ ਮੁੰਡਾ ਉਹਦੇ ਨਾਲ ਸੀ ਲੇਡੀਜ਼ ਦੇ। ਇਹਨੇ ਮੁੰਡਾ ਚੱਕ ਕੇ ਉਹਨੂੰ ਲਿਆ ਕੇ ਦਿੱਤਾ ਸੀ ਜੀ, ਉਹ ਲੇਡੀਜ਼ ਨੂੰ।
ਤੇ ਉੱਥੋਂ ਤੱਕ ਬਾਈ ਕਿਵੇਂ ਪਹੁੰਚੇ ਇਹ?
ਕਿਤਨਾ ਬਦਲ ਗਿਆ ਸੰਸਾਰ।
ਮਤਲਬ ਜਿਹੜੇ ਉਹਨਾਂ ਦੇ ਕੋਲੇ ਗਏ ਆ ਇਹ, ਇਹਨਾਂ ਨੂੰ ਵੀ ਕਾਲੇ ਇਲਮ ਤੱਕ ਇਹਨਾਂ ਨੂੰ ਕਿਵੇਂ ਇਹਨਾਂ ਨੂੰ ਪਤਾ ਲੱਗਿਆ ਵੀ ਉਹਨਾਂ ਕੋਲ ਜਾਵਾਂਗੇ ਤਾਂ ਆਪਣਾ ਬੱਚਾ ਹੋਊਗਾ?
ਇਹਨਾਂ ਨੇ ਜੀ ਮੇਰਾ ਖਿਆਲ ਸੋਸ਼ਲ ਮੀਡੀਆ ਤੇ ਜਾਂ ਤਾਂ ਕੋਈ ਕਿਤੋਂ ਐਡ ਤੋਂ ਦੇਖਿਆ ਹੋਊਗਾ ਜੀ, ਐਡ ਦੇਖੀ ਹੋਣੀ।
ਐਡ ਦੇਖੀ ਜੀ? ਐਡ ਦੇਖੀ ਸੀ ਭੈਣ ਜੀ? ਕਿੱਥੇ ਕਿੱਥੇ ਦੇਖੀ ਸੀ ਐਡ ਤੁਸੀਂ? ਇਹ ਫੇਸਬੁੱਕ ਤੇ ਦੇਖੀ ਸੀ ਕਿ ਕਿਸੇ ਚੈਨਲ ਦੀ ਵੀਡੀਓ ਤੇ ਦੇਖੀ ਸੀ?
ਸਰ, ਫੇਸਬੁੱਕ ਤੇ ਵੇਖੀ।
ਮਾੜੇ ਤੇ ਮਾੜੇ ਹਾਲਾਤ
ਫੇਸਬੁੱਕ ਤੇ ਦੇਖੀ ਸੀ?
ਜੀ।
ਹੋ ਰਹੇ ਆਪਣੇ।
ਕਿਹੜੀ ਐਡ ਸੀ, ਕੀ ਸੀ ਐਡ ਦੇ ਵਿੱਚ ਇਹੋ ਜਿਹਾ?
ਸਰ, ਕਾਲੇ ਇਲਮ ਦਾ ਸੀ।
ਉੱਚੀ, ਥੋੜਾ ਉੱਚੀ ਬੋਲੋ, ਕੋਈ ਗੱਲ ਨਹੀਂ। ਹੁਣ ਤੁਸੀਂ ਤੁਹਾਡੇ ਤੋਂ ਜਿਹੜੀ ਹੋਈ ਹੈ ਤੁਹਾਨੂੰ ਉਹਦਾ ਮਤਲਬ।
ਸਰ, ਗਲਤੀ ਹੋ ਗਈ।
ਨਹੀਂ, ਗਲਤੀ ਹੋ ਗਈ, ਤੁਸੀਂ ਕੀ ਜਿਹੜਾ ਬੱਚੇ ਨੂੰ ਮਾਰਿਆ ਹੈ?
ਸਰ, 10 ਸਾਲ ਹੋ ਗਏ ਸੀ, ਬੱਚਾ ਨਹੀਂ ਹੋ ਰਿਹਾ ਸੀ।
ਇਹ 10 ਸਾਲ ਹੋ ਗਏ ਬੱਚਾ ਨਹੀਂ ਹੋ ਰਿਹਾ ਸੀਗਾ ਜੀ?
ਜੀ ਸਰ।
ਅੱਛਾ ਜੀ।
ਸਰ, ਉਹਨਾਂ ਨੇ ਕਿਹਾ ਬਲੀ ਦੇ ਦਿਓ, ਬੱਚਾ ਹੋ ਜਾਊਗਾ।
ਨਹੀਂ, ਹੁਣ ਫਿਰ ਬੱਚਾ ਹੋ ਜਾਊਗਾ ਤੁਹਾਡੇ, ਤੁਸੀਂ ਮਤਲਬ ਕਿਸੇ ਦਾ ਬੱਚਾ ਮਾਰਿਆ ਹੈ।
ਸਰ, ਗਲਤੀ ਹੋ ਗਈ।
ਗਲਤੀ ਮੰਨਦੇ ਹੋ?
ਹਾਂਜੀ।
ਅੱਛਾ, ਭੈਣ ਜੀ, ਤੁਸੀਂ ਇਹ ਆਪਣੀ ਗਲਤੀ ਮੰਨ ਰਹੇ ਆ?
ਹਾਂਜੀ।
ਜੀ, ਤੇ ਇਹਨਾਂ ਦੀ ਕੀ ਹੁਣ ਤੁਸੀਂ ਜਿਹੜੀ ਕਾਰਵਾਈ ਕਰੋਗੇ ਤੁਸੀਂ ਆਪਣੇ ਜਿਹੜੇ ਤੁਹਾਡੀ ਮੁਲਾਜ਼ਮ ਟੀਮ ਪਹੁੰਚ ਰਹੀ ਹੈ ਹੋਰ?
ਹਾਂਜੀ।
ਓਕੇ, ਇਹਨਾਂ ਨੂੰ ਕਿੱਥੇ ਲੈ ਕੇ ਜਾ ਰਹੇ ਹੋ? ਇੱਥੇ ਇਹਨਾਂ ਨੇ ਬੱਚਾ ਦੱਬਿਆ ਜੀ?
ਹਾਂਜੀ।
ਹਾਂਜੀ ਵੀਰੇ, ਤੁਹਾਨੂੰ ਯਾਰ ਤੁਸੀਂ ਜਿਹੜਾ ਕਾਲੇ ਇਲਮ ਦਾ ਤੁਸੀਂ ਮਤਲਬ ਇਹ ਕੰਮ ਕੀਤਾ ਹੈ, ਬੱਚਾ ਮਾਰਿਆ ਹੈ, ਤੁਹਾਡੇ ਕੋਈ ਉੱਤੇ ਤੁਹਾਡੇ ਤੋਂ ਕੰਮ ਕਰਵਾ ਰਿਹਾ ਹੈ ਰਲ ਮਿਲ ਕੇ?
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਨਹੀਂ।
ਨਹੀਂ, ਇਹ ਤਾਂ ਅਸੀਂ ਆਪਦੀ ਮਰਜ਼ੀ ਨਾਲ ਕੀਤਾ ਜੀ।
ਮਰਜ਼ੀ ਨਾਲ ਕੀਤਾ? ਕਿਉਂ ਕੀਤਾ ਮਰਜ਼ੀ ਨਾਲ? ਕੀ ਤੁਹਾਨੂੰ ਕੀ ਮਿਲਿਆ ਯਾਰ ਬੱਚਾ ਮਾਰ ਕੇ ਕਿਸੇ ਦਾ?
ਸਰ, ਗਲਤੀ ਹੋ ਗਈ ਸਰ।
ਗਲਤੀ ਹੋਈ ਕਿਸੇ ਦਾ ਤਾਂ ਤੁਸੀਂ ਕਿਸੇ ਕਿਸੇ ਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ, ਉਹਨਾਂ ਦੇ ਕੱਲਾ ਕਹਿਰਾ ਪੁੱਤ ਸੀਗਾ ਜੀ।
ਬਾਈ ਜਨਾਬ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੋਸ਼ਲ ਮੀਡੀਆ ਵਾਲੇ ਚਾਰ ਪੈਸਿਆਂ ਲਈ ਆਪਣੀ ਵੀਡੀਓ ਲਾਉਂਦੇ ਆ, ਇਹਨਾਂ
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਹਾਂਜੀ ਹਾਂਜੀ।
ਦੀ ਪ੍ਰਮੋਸ਼ਨ ਕਰਦੇ ਆ ਕਾਲੇ ਇਲਮ ਵਾਲੇ, ਉਹਨਾਂ ਤੇ ਬਾਈ ਅੱਜ ਤੱਕ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ?
ਇਹ ਕਾਰਵਾਈ ਕਰਨੀ ਹੁਣ ਫੋਨ ਕਰਾਂਗੇ ਜੀ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ
ਮਤਲਬ
ਇਹ ਤਾਂ ਜਾਣਾ ਜਾਣਾ ਇੱਕ ਤਾਂ ਹੁੰਦੀ ਹੈ ਕਿਸੇ ਕੋਈ ਘਰ ਦੀ ਸਮੱਸਿਆ, ਕੋਈ ਆਪਦਾ ਮੀਆਂ ਬੀਬੀ ਦਾ ਝਗੜਾ, ਚੱਲ ਇਹ ਚੀਜ਼ ਤਾਂ ਬੰਦਾ ਸੁਲਝਾ ਸਕਦੇ ਆ ਉਹਨਾਂ ਤੋਂ, ਚਲੋ ਵੀ ਬੰਦੇ ਦਾ ਮਨ ਠਹਿਰ ਗਿਆ।
ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਇਹ ਥੋੜੀ ਤੁਸੀਂ ਬੱਚਿਆਂ ਦੀਆਂ ਬਲੀਆਂ ਦੇਈ ਜਾਓ।
ਮਤਲਬ ਇਹ ਤੋਂ ਪਹਿਲਾਂ ਕਿੰਨੇ ਪੰਜਾਬ 'ਚ ਬਈ ਇਹ ਜਿਹੜੀਆਂ ਵਾਰਦਾਤਾਂ ਜਿਹੜੀਆਂ ਹੋਈਆਂ, ਕਿੰਨੀਆਂ ਕੁ ਹੋ ਚੁੱਕੀਆਂ ਜਨਾਬ?
ਬਹੁਤ ਹੋ ਚੁੱਕੀਆਂ, ਬਹੁਤ ਚੁੱਕੀਆਂ।
ਬਹੁਤ ਹੋ ਚੁੱਕੀ, ਹੋ ਚੁੱਕੀ।
ਕਿਤਨਾ ਬਦਲ ਗਿਆ ਸੰਸਾਰ।
ਇੱਕ ਇਹ ਸ਼ਾਇਦ ਆਪਾਂ ਹੋਰ ਵੀ ਇੱਧਰ ਕੋਟਸ਼ਮੀਰ ਕੋਲੇ ਪਿੰਡ ਹੈ, ਉੱਥੇ ਵੀ ਹੋਈ ਸੀ ਘਟਨਾ।
ਹਾਂਜੀ ਹਾਂਜੀ।
ਤੇ ਬੱਚੇ ਕਿੱਥੇ ਦੱਬਿਆ ਹੋਇਆ ਜੀ? ਦੱਸ ਰਹੇ ਕਿ ਨਹੀਂ ਦੱਸ ਰਹੇ ਇਹ?
ਹਾਂ, ਦੱਸ ਰਹੇ, ਲੈ ਕੇ ਜਾ ਰਹੇ ਲੋਕੇਸ਼ਨ ਦੇਈ ਚਲੋ।
ਚਲੋ ਲੈ ਕੇ ਆਓ ਇਹਨਾਂ ਨੂੰ ਜੀ। ਲਓ ਜੀ, ਇਹ ਆਪਣੀ ਸਜ਼ਾ ਮੰਨੇ ਆ ਬਾਈ। ਇਹਨਾਂ ਨੂੰ ਜਿਹੜੀ ਜਗ੍ਹਾ ਹੈ ਉੱਥੇ ਲੈ ਕੇ ਚੱਲੇ ਆ ਅਸੀਂ। ਤੇ ਇਹ ਦੇਖੋ, ਇਹਨਾਂ ਨੇ ਬਹੁਤ ਇੱਕ ਘਿਨਾਉਣੀ ਹਰਕਤ ਕੀਤੀ ਹੈ। ਤੇ ਉਸ ਤੋਂ ਪਹਿਲਾਂ ਪਿੰਡ ਦੇ ਸਰਪੰਚ ਸਾਹਿਬ ਤੇ ਮੈਂਬਰ ਸਾਹਿਬਾਨ ਉੱਥੇ ਖੜੇ ਹੋਏ ਆ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਆਜੋ ਜੀ, ਇਹ ਪਹੁੰਚ ਬਾਈ, ਚਲੋ ਚਲੋ।
ਸਾਰੀ ਗੱਲਬਾਤ ਬਾਈ, ਮਤਲਬ ਕੀ ਹੈ, ਪਿੰਡ ਦਾ ਮਾਹੌਲ ਬਹੁਤ ਖਰਾਬ ਹੋ ਚੁੱਕਿਆ ਤੇ ਇੱਥੇ ਪਿੰਡ ਦੇ ਜਿਹੜੇ ਵਿੱਚ ਦੇਖਣ ਵਾਲੇ ਬਾਈ ਜੀ ਪਹੁੰਚੇ ਹੋਏ, ਸਰਪੰਚ ਸਾਹਿਬ, ਸਰਪੰਚ ਸਾਹਿਬ ਨਾਲ ਗੱਲ, ਮੈਂਬਰ ਸਾਹਿਬ ਨੂੰ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ ਬਾਈ, ਕੀ ਗੱਲ ਹੋਈ ਹੈ ਜੀ ਇਹ? ਬਾਈ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਬਾਈ, ਇਹ ਜਿਹੜੇ ਅੱਜ ਕੱਲ ਦੇ ਆਪਣਾ ਕਾਲੇ ਇਲਮ ਵਾਲੇ ਆ ਇਹ ਕਾਲੇ ਇਲਮ ਵਾਲਿਆਂ ਤੋਂ ਇਹ ਦੇਖਦੇ ਆ, ਫੇਸਬੁੱਕਾਂ ਤੇ ਆਉਂਦਾ, ਇੰਸਟਾਗ੍ਰਾਮ ਤੇ ਆਉਂਦਾ ਠੀਕ ਹੈ, YouTube ਤੇ ਆਉਂਦਾ ਇਹਨਾਂ ਦੇ ਬਾਈ ਨੇ ਬੱਚਾ ਨਹੀਂ ਸੀ ਹੁੰਦਾ ਜੀ।
ਜੀ, ਜੀ, ਜੀ ਬਾਈ। ਜੀ।
ਇਹਨਾਂ ਦੀ ਮਿਸਿਸ ਕੋਲੇ।
ਠੀਕ ਹੈ ਜੀ।
ਬੱਚਾ ਨਹੀਂ ਹੁੰਦਾ ਸੀਗਾ ਜੀ, ਤੇ ਇਹ ਕਾਲੇ ਇਲਮ ਵਾਲਿਆਂ ਕੋਲੇ ਚਲੇ ਗਏ। ਉਹ ਕਹਿੰਦਾ ਵੀ ਮੈਂ 31,000 ਰੁਪਇਆ ਲਊਂਗਾ, ਇੱਕ ਬੱਚੇ ਦੀ ਬਲੀ ਲਊਂਗਾ ਜੀ। ਇਹਨਾਂ ਨੇ ਵੀ ਉਹ ਚੱਲ ਇੱਕ ਬੱਚਾ ਇਹਨਾਂ ਦੇ ਗੁਆਂਢੀ ਪਿੰਡ ਦਾ ਹੀ ਸੀਗਾ, ਉੱਥੋਂ ਗੁਆਂਢੀ ਦਾ ਬੱਚਾ ਚੱਕ ਲਿਆ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਚੱਕ ਲਿਆ ਜੀ।
ਚੱਕ ਲਿਆ ਤੇ ਉਹਦੀ ਉਹਨੇ ਸਿਆਣੇ ਨੇ ਜਾ ਕੇ ਕਾਲੇ ਇਲਮ ਵਾਲੇ ਕੋਲੇ ਬਲੀ ਦਿੱਤੀ ਬੱਚੇ ਦੀ।
ਬਲੀ ਦੇ ਦਿੱਤੀ। ਬਲੀ ਕਿਵੇਂ ਦਿੱਤੀ ਬਾਈ? ਕੀ ਮਤਲਬ ਕੀ ਉਹਦੇ ਨਾਲ ਕੀ ਕੀਤਾ ਪਹਿਲਾਂ? ਆ ਦੱਸੋ ਬਾਈ ਜੀ, ਕੀ ਕੀ ਕੀਤਾ ਪਹਿਲਾਂ ਬੱਚੇ ਨੂੰ?
ਬੱਚੇ ਨੂੰ ਚੱਕ ਕੇ ਲਿਆਏ ਜੀ ਪਹਿਲਾਂ ਇਹ।
ਅੱਛਾ ਜੀ।
ਉਸ ਤੋਂ ਬਾਅਦ ਜਿਵੇਂ ਤਾਂਤਰਿਕ ਨੇ ਕਿਹਾ ਉਵੇਂ ਕਰਿਆ ਇਹਨਾਂ ਨੇ।
ਠੀਕ ਹੈ ਜੀ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਇਹ ਵੀ ਕਹਿੰਦੇ ਵੀ ਦੱਸ ਰਹੇ ਆ ਵੀ ਉਹਨਾਂ ਨੇ ਗਲਾ ਘੁੱਟਿਆ ਉਹਦਾ ਬੱਚੇ ਦਾ।
ਭਾਈ ਦੱਬਿਆ ਹੋਇਆ ਨਜ਼ਰ ਆਇਆ ਕਿਰਾ।
ਦੱਬਿਆ ਹੋਇਆ ਜੀ।
ਹਾਂਜੀ ਹਾਂਜੀ।
ਉਹ ਜਗ੍ਹਾ ਹੁਣ ਤੁਹਾਨੂੰ ਦੱਸਣਗੇ ਬਾਈ ਕਿੱਥੇ ਦੱਬਿਆ ਬੱਚਾ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ,
ਹਾਂ, ਇੱਥੇ ਕਹਿ ਰਹੇ ਜੀ ਉਹ।
ਠੀਕ ਹੈ ਜੀ। ਤੇ ਬਾਈ ਹੋਰ ਇਹ ਤੋਂ ਪਹਿਲਾਂ ਪੰਜਾਬ 'ਚ ਕਿੱਥੇ ਕਿੱਥੇ ਇਹੋ ਜਿਹੀਆਂ ਘਟਨਾਵਾਂ ਘਟੀਆਂ ਹੈ?
ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਜੇ ਆਪਾਂ ਨਾਂ ਲਈਏ ਜਿਹੜੀਆਂ ਹਕੀਕਤ ਹੈ, ਰੀਅਲਟੀ ਵਿੱਚ ਆਪਾਂ ਦੇਖਿਆ ਜਾਵੇ ਵੀ ਆਹ ਘਟਨਾਵਾਂ ਹੋਈਆਂ। ਇੱਕ ਪਿੰਡ ਹੈ ਕੋਟਸ਼ਮੀਰ ਕੋਲੇ, ਕਿਹੜਾ ਪਿੰਡ ਸੀ ਬਾਈ ਜੀ ਉਹ?
ਕੋਟ ਫੱਤਾ ਜੀ।
ਕੋਟ ਫੱਤਾ। ਉਹ ਬਾਈ ਕੀ ਘਟਨਾ ਸੀਗੀ?
ਉਹੀ ਅਖਬਾਰਾਂ ਦੀਆਂ ਸੁਰਖੀਆਂ ਤੋਂ ਹੀ ਪਤਾ ਲੱਗਦਾ ਵੈਸੇ ਤਾਂ।
ਜੀ, ਮਤਲਬ ਇਹ ਜਿਹੜਾ ਆਪਣਾ ਇਹਨਾਂ ਨੇ ਆਪਣਾ ਬਾਈ ਜਿਹੜਾ ਗੁਨਾਹ ਕਬੂਲ ਕੀਤਾ।
ਕਿਤਨਾ ਬਦਲ ਗਿਆ ਸੰਸਾਰ।
ਜਗ੍ਹਾ ਕਿੱਥੇ ਹੈ? ਜਗ੍ਹਾ ਦੱਸੋ ਬਈ ਕਿ ਬੱਚਾ ਦੱਬਿਆ ਕਿੱਥੇ ਹੈ? ਹਾਂ ਚਲੋ ਖੋਲੋ, ਹਾਏ ਹੱਥ ਖੋਲੋ ਬਾਈ ਜੀ, ਇਹ ਤੋਂ ਬੱਚਾ ਕਢਾਓ, ਕਿੱਥੇ ਬੱਚਾ ਦੱਬਿਆ ਨੇ?
ਸਾਡਾ ਬੱਚਾ।
ਮੈਂਬਰ ਸਾਹਿਬ, ਹਾਂ ਆਓ, ਆਓ, ਆਓ ਜੀ, ਐ ਬਾਈ ਪਿਆਰ ਨਾਲ ਨਹੀਂ, ਦਬਕਾ ਮਾਰੋ ਥੋੜਾ ਜਿਹਾ।
ਚਲੋ ਇਹਦੇ ਹੱਥ ਚਲੋ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ
ਆਇਓ ਸਰਪੰਚ ਸਾਹਿਬ, ਇੱਧਰ ਆਇਓ।
ਆਓ ਸੁਣਾ ਆਓ ਜੀ ਇੱਧਰ।
ਆਪਣੇ।
ਚਲੋ ਚਲੋ ਚਲੋ। ਆਹ ਦੇਖੋ ਬਾਈ ਜੀ, ਆਹ ਪੰਜਾਬ ਦੇ ਹਾਲਾਤ ਹੋ ਚੁੱਕੇ ਆ। ਜਿਹੜੇ ਸਿਆਣੇ ਸੱਪੇ ਆਪਣੇ ਪੰਜਾਬ ਦਾ ਨਾਂ, ਪੰਜਾਬ ਨੂੰ ਖਰਾਬ ਕਰ ਰਹੇ ਆ ਕਾਲੇ ਇਲਮ ਵਾਲੇ। ਜ਼ਿਆਦਾਤਰ ਇਹ ਬਾਈ ਆਪਾਂ ਯੂਪੀ ਜਾਂ ਬਿਹਾਰ ਦੇ ਆ ਜਿਹੜੇ ਇੱਧਰ ਆ ਕੇ ਆਪਣੇ ਪੰਜਾਬ ਦੀ ਮਤਲਬ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਨ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਤੇ ਆਹ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਬੱਚਾ ਤੁਸੀਂ ਨਾਲ ਸੀ ਉਹ ਬੱਚੇ ਨੂੰ ਦੱਬਿਆ?
ਹਾਂਜੀ, ਨਾਲ।
ਹੁਣ ਤੁਹਾਨੂੰ ਕਿਵੇਂ ਲੱਗ ਰਿਹਾ? ਤੁਹਾਨੂੰ ਮਹਿਸੂਸ ਹੋ ਰਿਹਾ ਵੀ ਮੈਂ ਬਹੁਤ ਵੱਡਾ ਪਾਪ ਕੀਤਾ ਹੈ?
ਸਰ, ਗਲਤੀ ਹੋ ਗਈ, ਮਾਫ ਕਰ ਦਿਓ।
ਇਹ ਦੇਖੋ ਜੀ, ਇਹ ਮਾਫੀ ਚਾਹ ਰਹੇ, ਮੰਗ ਰਹੇ ਜੀ। ਹੁਣ ਇਹਨਾਂ ਨੂੰ ਬਾਈ ਮਾਫੀ ਮਿਲਣੀ ਚਾਹੀਦੀ ਹੈ ਕਿ ਮਤਲਬ ਇਹਨਾਂ ਨੂੰ ਕੀ ਕੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ?
ਹਾਂਜੀ ਹਾਂਜੀ। ਮਾਫੀ ਕਿਉਂ ਮਿਲਣੀ ਚਾਹੀਦੀ ਹੈ ਜੀ? ਇਹਨੇ ਸਖਤ ਕਾਰਵਾਈ ਕਰਾਂਗੇ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਜੀ
ਇਹ ਕਿਸੇ ਦਾ ਘਰ ਉਜਾੜ ਕੇ ਰੱਖ ਦਿੱਤਾ ਇਹਨਾਂ ਨੇ, ਕੱਲਾ ਕੱਲਾ ਮੁੰਡਾ ਸੀ ਜੀ ਉਹਨਾਂ ਦਾ।
ਜੀ।
ਮੈਂ ਮਾਫੀ, ਇਹ ਚੀਜ਼ ਦੀ ਮਾਫੀ ਕਿਵੇਂ ਆਈ? ਕੱਲ ਨੂੰ ਤੁਹਾਡੇ ਬੱਚੇ ਨਾ ਹੋ, ਤੁਸੀਂ ਮਾਫੀ ਦੇ ਦੋਗੇ?
ਨਹੀਂ, ਬਿਲਕੁਲ ਸਹੀ ਹੈ ਜੀ। ਸਰਪੰਚ ਸਾਹਿਬ, ਇਹ ਵੀ ਗੱਲ ਸੁਣਨ ਦੇ ਵਿੱਚ ਆਈ ਹੈ, ਕਹਿੰਦੇ ਬੱਚਾ ਜਿਹੜਾ ਬੱਚੇ ਦੀ ਇਹਨਾਂ ਨੇ ਬਲੀ ਦਿੱਤੀ ਹੈ, ਉਹ ਬੱਚਾ ਵੀ 11 12 ਸਾਲਾਂ ਬਾਅਦ ਹੋਇਆ ਸੀਗਾ, ਮਾਪਿਆਂ ਦਾ ਇਕਲੌਤਾ ਬੱਚਾ ਸੀਗਾ ਜੀ।
ਇਹ ਕਹਿ ਰਹੇ ਜੀ ਇਸ ਤਰ੍ਹਾਂ
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ
ਜੀ,
ਵੀ ਉਹ ਬੱਚਾ ਵੀ ਇਕਲੌਤਾ ਹੀ ਸੀਗਾ ਤੇ ਹੋਇਆ ਵੀ ਚਿਰ ਬਾਅਦ ਸੀ।
ਜਾਇਆ ਕਰੋ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਉੱਥੋਂ ਦੇ ਜਿਹੜੇ ਆਪਾਂ ਤੁਸੀਂ ਆਹ ਦੇਖ ਸਾਹਮਣੇ ਵੀ ਗੱਡੀਆਂ ਤੁਸੀਂ ਦੇਖ ਰਹੇ ਹੋ, ਇੱਥੇ ਪੰਜਾਬ ਪਿੰਡ ਦਾ ਕੀ ਇੱਥੇ ਹਾਲਾਤ ਹੈ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ।
ਇਹ ਜਿਹੜਾ ਮਤਲਬ ਬੱਚੇ ਦਾ ਘਰ ਹੈ, ਉੱਥੇ ਸਾਰੇ ਪਿੰਡ ਵਾਲੇ ਪਹੁੰਚੇ ਹੋਏ ਆ ਤੇ ਆਹ ਜਿਹੜਾ ਇਧਰ ਪੰਜਾਬ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਦੱਬ ਇਹਨੂੰ, ਚੱਲ ਪੱਟ ਇਹਨੂੰ। ਤੇ ਇਹ ਆਪਣਾ ਨਾਂ ਪਤਾ ਲੱਗਿਆ ਬਾਈ ਕਿ ਕੀ ਨਾਂ ਹੈ ਬੰਦੇ ਦਾ, ਕਿੱਥੋਂ ਹੈ ਇਹ, ਕਿੱਥੋਂ ਦੇ ਵਾਸੀ ਹੈ?
ਚੱਲ ਸਾਰਿਆਂ ਨੂੰ।
ਹੈਂ?
ਵਾਸੀ ਕਿੱਥੋਂ ਦੇ ਆ, ਯੂਪੀ ਦੇ ਕਿ ਬਿਹਾਰ ਦੇ?
ਨਾਮ ਇਹਦਾ ਨਹੀਂ ਹੈ ਤਾਂ ਇਹ ਪੰਜਾਬ 'ਚ, ਪਰ ਹੈ ਤਾਂ ਯੂਪੀ ਦੇ ਆ, ਪਰ ਇਹ ਹੁਣ ਪੰਜਾਬ ਦੇ ਵਿੱਚ ਰਹਿ ਰਿਹਾ, ਵੋਟ ਇਹਨਾਂ ਦੀ ਇੱਥੋਂ ਦੀ ਆ।
ਕਿਤਨਾ ਬਦਲ ਗਿਆ ਸੰਸਾਰ।
ਅੱਛਾ ਜੀ।
ਠੀਕ ਹੈ ਜੀ, ਹਾਂਜੀ ਹਾਂਜੀ, ਰਾਜਕੁਮਾਰ ਇਹਦਾ ਨਾਂ ਜੀ।
ਬਾਕੀ ਸਾਰੀ ਤਫਤੀਸ਼ ਦਾ ਕੰਮ ਹੈ ਜੀ, ਦੇਖਾਂਗੇ ਜਿਵੇਂ ਤਫਤੀਸ਼ ਹੋਏਗੀ, ਉਸ ਤੋਂ ਬਾਅਦ ਅਮਲ ਚ ਲਿਆਵਾਂਗੇ ਸਾਰੀ ਗੱਲ ਮੀਡੀਆ ਦੇ।
ਜੀ। ਠੀਕ ਹੈ ਜੀ। ਬਾਕੀ ਹੋਰ ਬਾਈ ਇਹਨਾਂ ਦੇ ਨਾਲ ਜਿਹੜੇ ਪੇਜਾਂ ਪੂਜਾਂ ਵਾਲੇ, ਜਿਹੜੇ ਤੁਸੀਂ ਜਿਹੜੇ ਪੇਜ ਤੋਂ ਵੀਡੀਓ ਦੇਖੀ ਸੀ, ਉਹ ਪੇਜ ਵਾਲੇ ਕਿੰਨੇ ਟਾਈਮ ਤੁਸੀਂ ਉਹ ਪੇਜ ਨੂੰ ਦੇਖ ਰਹੇ ਸੀਗੇ, ਜਿਹੜੇ ਪੇਜ ਤੁਸੀਂ ਮਤਲਬ ਇਹ ਚੀਜ਼ ਪੜ੍ਹੀ ਹੈ, ਐਡ ਪੜ੍ਹੀ ਹੈ ਜੀ?
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਸਰ, ਕਾਫੀ ਟਾਈਮ ਤੋਂ ਦੇਖਦੇ ਸੀ।
ਹੂੰ।
ਮੈਨੂੰ ਲੱਗਿਆ ਮੇਰੇ ਕੋਲ ਵੀ ਬੱਚਾ ਹੋ ਜਾਊਗਾ, ਪਰ ਨਹੀਂ ਹੋਇਆ।
ਕਿੰਨੇ ਪੈਸੇ ਲੈ ਗਏ ਤੁਹਾਡੇ ਜੀ, ਜਿਹੜੇ ਮਤਲਬ ਕਹਿ ਸਕਦੇ ਆ ਤਾਂਤਰਿਕ ਸੀਗਾ, ਕਿੰਨੇ ਪੈਸੇ ਲਏ ਤੁਹਾਡੇ ਤੋਂ ਜੀ?
ਸਰ, 51,000 ਲਿਆ।
51, ਇਹ 31,000 ਕਹਿ ਰਹੀ ਹੈ ਜੀ ਵਿੱਚ।
ਨਹੀਂ ਸਰ, 51,000 ਲੈ ਕੇ ਗਿਆ।
ਅੱਛਾ, ਪਹਿਲਾਂ ਪੂਰੇ ਲਏ ਹੈ?
ਹਾਂਜੀ।
ਠੀਕ ਹੈ ਜੀ। ਤੇ ਹੋਰ ਤੁਹਾਡੇ ਤੋਂ ਮਤਲਬ ਜਿਹੜਾ ਉਹਨਾਂ ਨੇ ਇਹ ਕਿਹਾ ਵੀ ਉਹ ਬੱਚੇ ਦੀ ਬਲੀ ਦੇਣੀ ਹੈ, ਤੇ ਉਹ ਤੁਹਾਨੂੰ ਉਹਨੇ ਆਪ ਦਿੱਤੀ ਹੈ ਕਿ ਤੁਸੀਂ ਨਾਲ ਸੀ ਉਹਦੇ?
ਜੀ। ਅਸੀਂ ਨਾਲ ਸੀ ਸਰ।
ਉਹ ਤੁਹਾਡੇ ਨਾਲ ਲੱਗਿਆ ਸੀ?
ਜੀ ਜੀ।
ਲਓ ਜੀ, ਇਹ ਬਾਈ ਪੰਜਾਬ ਦੇ ਹਾਲਾਤ ਹੈ। ਆ ਲਓ ਜੀ, ਹੁਣ ਬਾਈ ਇਹਨਾਂ ਨੂੰ ਅਸਲ ਦੇ ਵਿੱਚ ਜਿਹੜੀ ਪੂਰੀ ਸਖਤ ਤੋਂ ਸਖਤ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਜਿਨ੍ਹਾਂ ਨੇ ਪੰਜਾਬ ਦਾ ਹਾਲਾਤ ਮਤਲਬ ਹਾਲਾਤ ਬਹੁਤ ਮਾੜੇ ਖਰਾਬ ਕੀਤੇ ਇਹਨਾਂ ਕਰਕੇ। ਆ ਤੁਸੀਂ ਦੇਖੋ ਜੀ, ਹੁਣ ਇਹ ਜਿਹੜੀ ਇੱਥੋਂ ਇਹਨਾਂ ਨੇ ਘਟਨਾ ਕੀਤੀ ਹੈ, ਘਟਨਾ ਨੂੰ ਅੰਜਾਮ ਦਿੱਤਾ ਹੈ, ਤੁਹਾਡੇ ਸਾਹਮਣੇ ਬਾਈ ਆ ਜਾਣਾ ਹੈ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਜਨਾਬ, ਇਹ ਅਪਰਾਧ ਕਿਉਂ ਵੱਧ ਰਹੇ ਹੈ ਜੀ? ਕੀ ਚੱਕਰ ਹੈ? ਜਿਵੇਂ ਜਦ ਤੁਹਾਡਾ ਜਿਹੜਾ ਪੰਜਾਬ ਸਰਕਾਰ ਜਾਂ ਜਿਹੜੀ ਤੁਹਾਡੀ ਪੰਜਾਬ ਪੁਲਿਸ ਹੈ, ਇਹਨਾਂ ਨੂੰ ਜ਼ਿਆਦਾ ਇਹਨਾਂ ਤੇ ਸਖਤੀ ਨਹੀਂ ਦਿਖਾ ਰਹੀ, ਕੀ ਕਾਰਨ ਹੈ ਜੀ?
ਸਖਤੀ ਜ਼ਿਆਦਾ ਫੇਕ ਆਇਆ ਆਇਆ ਉਹ ਜੀ, ਫੇਕ ਜਿਹੜੇ ਆ ਮਸ਼ਹੂਰੀਆਂ ਲੋਕ ਕਰ ਰਹੇ ਆ ਜੀ,
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਹਾਂ, ਓਕੇ ਜੀ।
ਇਹਨਾਂ ਦੇ ਕਾਰਨ ਜੀ।
ਓਕੇ ਵੀ।
ਹਾਂਜੀ ਹਾਂਜੀ।
ਜ਼ਿਆਦਾ ਜਿਵੇਂ ਸਿਆਣੇ ਸੱਪੇ ਹੋ ਗਏ ਜੀ, ਕਾਲੇ ਇਲਮ
ਹਾਂਜੀ ਹਾਂਜੀ ਹਾਂਜੀ, ਕਾਲੇ
ਆਪਣੇ ਪੰਜਾਬ
ਵਾਲੇ ਹੋ ਗਏ।
ਇਲਮ ਵਾਲੇ ਹੋ ਗਏ ਜ਼ਿਆਦਾਤਰ, ਜ਼ਿਆਦਾ ਲੋਕ ਗੁਰਦੁਆਰੇ ਦੀ ਜਗ੍ਹਾ ਜ਼ਿਆਦਾ ਲੋਕ ਇੱਧਰ ਭੱਜਣ ਲੱਗ ਗਏ ਸਿਆਣਿਆਂ ਯਾਨੀ ਕਿ
ਦੀ ਕਹਾਣੀ ਹੈ ਇਹ, ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਮਤਲਬ ਗੁਰੂਆਂ ਨੂੰ ਮੰਨਣ ਦੀ ਬਜਾਏ ਜੇ ਦੇਖੀਏ ਤਾਂ ਵੀ ਗੁਰੂਆਂ ਨੂੰ ਮੰਨਣਾ ਚਾਹੀਦਾ ਹੈ, ਜਿਵੇਂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ।
ਸਾਧੂਆਂ ਕੋਲੇ, ਬਾਬਿਆਂ ਕੋਲੇ। ਹਾਂਜੀ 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 ਹਾਂਜੀ, ਗ੍ਰੰਥ ਸਾਹਿਬ ਤੋਂ ਵੱਡਾ ਕੋਈ ਚੀਜ਼ ਨਹੀਂ।
ਠੀਕ ਹੈ ਜੀ।
ਹਾਂਜੀ।
ਸਰਪੰਚ ਸਾਹਿਬ, ਹੋਰ ਤੁਸੀਂ ਬਾਈ ਹੁਣ ਕੀ ਮਤਲਬ ਜਿਹੜਾ ਪਰਿਵਾਰ ਹੈ ਉਹ ਇੱਥੇ ਪਹੁੰਚ ਰਿਹਾ ਜੀ?
ਹਾਂਜੀ, ਪਹੁੰਚ ਰਿਹਾ, ਬੁਲਾਇਆ ਜੀ ਉਹਨਾਂ ਨੂੰ।
ਕਿਤਨਾ ਬਦਲ ਗਿਆ ਸੰਸਾਰ।
ਹਾਂਜੀ, ਉਹਨਾਂ ਨੂੰ ਦੇਤੀ ਸੂਚਨਾ ਦੇਤੀ ਹੈ, ਆ ਰਹੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਰੁਕ, ਹੌਲੀ ਕਰੋ। ਆਹ ਦੇਖੋ ਜੀ, ਗੱਟੇ ਦੇ ਵਿੱਚ ਪਾਇਆ ਹੋਇਆ ਸੀ ਬੱਚਾ।
ਇਹ ਗੱਟੇ 'ਚ ਤੁਸੀਂ ਪਾਇਆ ਸੀ?
ਹਾਂਜੀ।
ਕਿਉਂ?
ਬਲੀ ਦਿੱਤੀ ਸੀ ਬੱਚੇ।
ਆਹ ਦੇਖੋ ਜੀ ਬੱਚਾ, ਤੁਸੀਂ ਬੱਚੇ ਦਾ ਤੁਸੀਂ ਹੂੰ
ਬਲੀ ਤਾਂ ਹੁਣ ਪੁੱਤ ਅਸੀਂ ਦੇਵਾਂਗੇ ਤੇਰੀ ਬਲੀ ਤਾਂ ਹੁਣ ਅਸੀਂ ਦੇਵਾਂਗੇ
ਮਾੜੇ ਤੇ ਮਾੜੇ ਹਾਲਾਤ ਹੋ ਰਹੇ
ਇਹ ਫੜੋ,
ਤੇਰੀ।
ਆਪਣੇ।
ਗੱਲ ਤੋਂ ਫੜੋ ਤੇ ਇਹਨੂੰ ਬੋਰੀ ਨੂੰ ਪਾਸੇ ਲੈ ਕੇ ਚਲੋ।
ਆ ਲੈ,
ਬੋਰੀ ਨੂੰ ਚੱਕ, ਚੱਕ ਬੋਰੀ ਨੂੰ, ਬੋਰੀ ਨੂੰ ਚੱਕ, ਬੋਰੀ ਨੂੰ ਚੱਕ ਕੇ ਪਾਸੇ ਲੈ ਕੇ ਚੱਲ।
ਫੜੋ।
ਆਹ ਤੁਹਾਨੂੰ ਦਿਖਾਉਂਦੇ ਆ ਬਾਈ ਜੀ ਬੱਚੇ ਦੇ ਕੀ ਹਾਲਾਤ ਹੈ, ਬੱਚੇ ਨੂੰ ਕਿਸ ਤਰੀਕੇ ਨਾਲ ਇਹਨਾਂ ਨੇ ਮਤਲਬ ਇਹ ਕੀਤਾ ਹੋਇਆ ਸੀਗਾ। ਸੋ ਤੁਹਾਨੂੰ ਸਾਈਡ ਤੇ ਲੈ ਕੇ ਜਾਂਦੇ ਹਾਂ ਜੀ। ਆਹ ਦੇਖੋ ਜੀ, ਆਹ ਪੰਜਾਬ ਦੇ ਬਾਈ ਜੀ ਹਾਲਾਤ ਹੈ। ਆਹ ਦੇਖੋ, ਬੋਰੀ ਨੂੰ ਖੋਲੋ ਬਾਈ ਯਾਰ, ਬੋਰੀ ਨੂੰ ਥੱਲੇ ਥੱਲੇ ਕਰੋ ਕਿਉਂ
ਥੱਲੇ ਕਰ ਦਈਏ।
ਖੋਲ ਖੋਲ ਬੋਰੀ।
ਖੋਲ ਖੋਲ ਖੋਲ।
ਖਲਾ ਖਲਾ ਇਹਨਾਂ ਤੋਂ ਬੋਰੀ ਖਲਾ ਯਾਰ।
ਲਓ ਜੀ, ਇਹਨਾਂ ਨੂੰ ਬਾਈ ਕੋਈ ਵੀ ਇਹਨਾਂ ਨੂੰ ਮਤਲਬ ਆਪਾਂ ਦੇਖੀਏ ਤਾਂ ਮੈਨੂੰ ਲੱਗਦਾ ਨਹੀਂ ਵੀ ਤੁਸੀਂ ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਕਿੰਨੀ ਸਜ਼ਾ ਹੋ ਸਕਦੀ ਹੈ? ਤੁਸੀਂ ਇਹ ਮੰਨਦੇ ਹੋ?
ਸਰ ਗਲਤੀ ਹੋ ਗਈ ਸਰ।
ਹਾਂਜੀ।
ਗਲਤੀ ਹੋ ਗਈ ਸਰ।
ਜਨਾਬ ਬਾਈ ਜੀ, ਕੀ ਕੀ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ?
ਮੈਂ ਇੱਕ ਇਹ ਥੋੜਾ ਜਿਹਾ ਪੇਜ ਵਾਲਿਆਂ ਨੂੰ ਨਾ ਰਿਕੁਐਸਟ ਕਰਨਾ ਚਾਹੁੰਦਾ ਵੀ ਬਾਈ ਜੀ, ਇਹ ਫੇਕ ਆਈਡੀਆਂ ਤੁਸੀਂ ਇਹ ਨਾ ਪਾਇਆ ਕਰੋ।
ਦੇਖ ਕੇ ਜਾਇਓ।
ਇਹ ਲੋਕਾਂ ਦੇ ਘਰ ਪੱਟੇ ਜਾਂਦੇ ਆ, ਲੋਕਾਂ ਦੇ ਮਾਵਾਂ ਦੇ ਪੁੱਤ ਇਹ ਮਾਰ ਦਿੰਦੇ ਆ ਬਲੀਆਂ ਦੇ ਕੇ। ਕਾਲੇ ਇਲਮ ਦੇ ਵਿੱਚ ਕੋਈ ਕੁਛ ਨਹੀਂਗਾ। ਮੈਂ ਤਾਂ ਇਹਨੂੰ ਇੱਕ 0% ਸਮਝਦਾ ਇਹ ਚੀਜ਼ਾਂ ਨੂੰ, ਠੀਕ ਆ। ਗੁਰੂ ਨਾਨਕ ਜੀ ਤੋਂ ਵੱਡਾ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਵੱਡਾ ਕੋਈ ਵੀ ਨਾ ਮਾਈ ਹੈ ਤੇ ਨਾ ਕੋਈ ਬਾਬਾ ਹੈ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਬਾਈ, ਇਹਨਾਂ ਨੂੰ ਫਾਂਸੀ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਕਿੱਥੋਂ ਤੱਕ
ਨਹੀਂ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ, ਪੰਜਾਬ ਦੇ ਹਾਲਾਤ ਆ ਜੀ।
ਕੀ ਕੀ ਬਾਈ, ਕਿੰਨੀ ਇੱਕਦਮ ਦੀ ਉਮਰ ਕੈਦ, ਇੱਕ ਹੁੰਦੀ ਹੈ ਫਾਂਸੀ। ਇਹ ਕੀ ਕਿੱਥੋਂ ਤੱਕ ਇਹਨਾਂ ਨੂੰ ਕੀ ਸਜ਼ਾ ਤੁਸੀਂ ਕਹਿੰਦੇ ਹੋ?
ਨਹੀਂ, ਇਹਨਾਂ ਨੂੰ ਸਾਰੀ ਉਮਰ ਨਾ ਜੇਲ੍ਹ 'ਚ ਸਾੜਨ ਦਿਓ ਜੀ।
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਠੀਕ ਹੈ ਜੀ।
ਇਦੂੰ ਵੱਡੀ ਕੋਈ ਉਹ ਨਹੀਂ ਜੀ, ਇਹਨਾਂ ਨੂੰ ਅਹਿਸਾਸ ਹੋਊਗਾ।
ਮਰ ਕੇ ਤਾਂ ਬਸ ਇਹ ਤਾਂ 2 ਮਿੰਟਾਂ 'ਚ ਇਹਨਾਂ ਨੇ ਮਰ ਜਾਣਾ ਜੀ, ਜੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਵੇ, ਠੀਕ ਹੈ ਨਾ ਜੀ?
ਹਾਂ।
ਜੀ।
ਇਹਨਾਂ ਨੂੰ ਬਸ ਉਮਰ ਕੈਦ ਕੀਤੀ ਜਾਊਗੀ।
ਲਓ ਜੀ, ਇਹ ਬਾਈ ਪੰਜਾਬ ਦੇ ਹਾਲਾਤ ਹੈ, ਇਹ ਤੁਸੀਂ ਦੇਖ ਰਹੇ ਹੋ। ਇਹ ਕੀ ਹੈ, ਖਬਰ ਨੇ ਝੰਜੋੜ ਕੇ ਰੱਖਤਾ।
ਕਿਤਨਾ ਬਦਲ ਗਿਆ ਸੰਸਾਰ।
ਸਰਪੰਚ ਸਾਹਿਬ, ਤੁਸੀਂ ਹੁਣ ਕਾਫੀ ਟਾਈਮ ਸਰਪੰਚੀ ਕੀਤੀ, ਤੁਹਾਨੂੰ ਕੀ ਲੱਗਦਾ ਵੀ ਜਿਵੇਂ ਇਹਨਾਂ ਨੂੰ ਆਪਣੇ ਜਿਵੇਂ ਪੰਜਾਬ ਸਰਕਾਰ ਜਾਂ ਆਪਣੇ ਕਾਨੂੰਨ ਹੈ, ਇਹਨਾਂ ਨੂੰ ਛੱਡ ਦੇਣਗੇ ਜੀ ਜਾਂ ਇਹਨਾਂ ਦੀ ਕਾਰਵਾਈ ਹੋਊਗੀ?
ਨਹੀਂ, ਕਾਰਵਾਈ ਹੋਊਗੀ ਜੀ।
ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਤੇ ਕੀ ਕਾਨੂੰਨ ਦੇ ਵਿੱਚ ਕੀ ਹੈ ਵੀ ਇਹ ਕਿਸੇ ਦੀ ਇਹਨਾਂ ਨੇ ਉਹਨਾਂ ਨੂੰ ਮਾਰਿਆ ਹੈ, ਉਹਨੂੰ ਮਾਰ ਕੇ ਦੱਬਿਆ ਹੈ, ਕਿਸੇ ਦੇ ਪੁੱਤ ਦਾ ਕਤਲ ਕੀਤਾ ਹੈ, ਉਹਦੇ ਚ ਇਹਨਾਂ ਨੂੰ ਕੀ ਸਜ਼ਾ ਬਣਦੀ ਹੈ ਜੀ ਤੁਹਾਡੇ?
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਜੋ ਧਾਰਾ ਲੱਗੂਗੀ ਜੀ ਕੋਰਟ ਦੇ, ਉਹੀ ਉਹਨਾਂ ਨੂੰ ਸਜ਼ਾ ਦੇਣੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਇਹਦੇ ਚ ਉਮਰ ਕੈਦ ਹੋ ਸਕਦੀ ਹੈ ਕਿ ਇਹਨਾਂ ਨੂੰ ਮਤਲਬ ਤੁਹਾਡੇ ਹਿਸਾਬ ਨਾਲ ਫਾਂਸੀ ਦੀ ਸਜ਼ਾ?
ਨਹੀਂ, ਉਹ ਧਾਰਾ ਦੇ ਤਹਿਤ ਹੈ ਜੀ ਉਹ।
ਜੀ।
ਹਾਂ, ਜੋ ਧਾਰਾ ਲੱਗਦੀ, 302 ਲੱਗਦੀ ਹੈ, ਜੋ ਵੀ ਲੱਗਦੀ ਹੈ, 120 ਬੀ, ਤੇ ਉਹਦੇ ਹਿਸਾਬ ਨਾਲ ਹੀ ਅਗਾਂਹ ਬਲਕਿ ਚੱਲਣਾ ਹੈਗਾ ਇਹ ਕੋਰਟ ਦੇ ਹਿਸਾਬ ਨਾਲ ਹੀ।
ਜੀ। ਜੀ। ਜੀ ਬਾਈ।
ਹਾਂਜੀ।
ਇਹ ਦੇਖੋ ਜੀ।
ਕਿਡਨੈਪ ਐਂਡ ਮਰਡਰਿੰਗ, ਦੋ ਧਾਰਾਵਾਂ ਲਗਾਵਾਂਗੇ।
ਇੱਕ ਬਾਈ ਇਹਨੇ ਕਿਡਨੈਪ ਕੀਤਾ, ਇੱਕ ਦੂਜਾ ਮਰਡਰ ਹੈ, ਮਤਲਬ ਇੱਕ ਇਹਨਾਂ ਨੇ ਬੱਚੇ ਨੂੰ ਜਿਹੜਾ ਅਗਵਾ ਕਰਕੇ ਬੱਚੇ ਨੂੰ ਮਾਰਿਆ ਗਿਆ ਹੈ।
ਹਾਂਜੀ,
ਉਹਨੂੰ ਫੜ ਕੇ ਲਿਆਓ, ਵਿੱਚ ਲਓ ਉਹਨੂੰ।
ਹਾਂਜੀ, ਤੇ ਆਹ ਦੇਖੋ ਜੀ, ਇਹ ਡੈੱਡ ਬੋਡੀ ਨੂੰ ਜਿਹੜਾ ਹੈਗਾ ਹੈ, ਕਰ ਰਿਹਾ ਹੈ। ਤੇ ਪੁਲਿਸ ਨੂੰ ਅਸੀਂ ਉਹ ਬਾਈ ਥੋੜੇ ਜਿਹੇ ਟਾਈਮ 'ਚ ਬੱਚਾ ਵੀ ਦਿਖਾਵਾਂਗੇ, ਬੱਚਾ ਕਿਹਦਾ ਸੀ, ਕੌਣ ਸੀਗਾ, ਤੇ ਵੀਡੀਓ ਨਾਲ ਜੁੜੇ ਰਹੋ।
ਹੁਣ ਆ ਬੱਚਾ ਬਰਾਮਦ ਕਰ ਲਿਆ ਜੀ।
ਲਓ ਵੀ, ਲਓ ਜੀ, ਆਹ ਤੁਹਾਨੂੰ ਅਸੀਂ ਦਿਖਾਇਆ ਬਾਈ, ਇਹਨਾਂ ਦਾ ਜਿਹੜਾ ਬੱਚਾ ਸੀਗਾ,
ਥੱਲੇ ਤਾਂ ਕਰੋ ਪਹਿਲਾਂ, ਥੱਲੇ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਉਹ ਬੱਚਾ ਇਹਨਾਂ ਨੇ ਜਿਹੜਾ ਬਰਾਮਦ ਕੀਤਾ ਹੈ। ਆਹ ਜਿਹੜੇ ਇਹਨਾਂ ਨੇ ਆਪਣੀ ਗਲਤੀ ਮੰਨੀ, ਗਲਤੀ ਮੰਨਦੇ ਹੋ ਨਾ ਤੁਸੀਂ ਹੁਣ?
ਕਰੋ ਤੂੰ ਓਏ, ਸਾਲੇ ਕਤਲ ਕਰਕੇ ਤੁਰੇ ਫਿਰਦੇ ਆ।
ਮਾਫ ਕਰ ਦਿਓ ਜੀ, ਇਦੂੰ ਅੱਗੇ ਨਹੀਂ ਕਰਦੇ ਜੀ ਗੱਲ।
ਇਸ ਤਰ੍ਹਾਂ ਤਾਂ ਫਿਰ ਮਾਫੀਆਂ ਹਰੇਕ ਨੂੰ ਮਿਲ ਜਾਣਗੀਆਂ।
ਸਰ ਮਾਫ਼ ਹੈ।
ਥੱਲੇ ਕਰ ਮੂੰਹ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਲਓ ਜੀ, ਇਹ ਬਾਈ ਤੁਹਾਨੂੰ ਅਸੀਂ ਇਹਨਾਂ ਦੇ ਚਿਹਰੇ ਦਿਖਾ ਰਹੇ ਹਾਂ, ਕਿਉਂਕਿ ਇਹੋ ਜਿਹੇ ਪੰਜਾਬ ਵਿੱਚ ਹੋਰ ਵੀ ਬਹੁਤ ਹੈ ਜਿਹੜੇ ਬੱਚਿਆਂ ਦਾ, ਠੀਕ ਹੈ, ਬੱਚਿਆਂ ਨੂੰ ਅਗਵਾ ਕਰਦੇ ਆ, ਫਿਰ ਬੱਚਿਆਂ ਨੂੰ ਮਾਰਦੇ ਆ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ, ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਹਾਂਜੀ, ਹੁਣ ਤੁਸੀਂ ਆਪਣਾ ਪੂਰਾ ਐਡਰੈਸ ਦੱਸੋ, ਪੂਰਾ ਨਾਮ ਦੱਸੋ ਕੀ ਹੈ ਤੁਹਾਡਾ ਜੀ, ਤੇ ਇਹ ਤੁਸੀਂ ਕੰਮ ਕਿਉਂ ਹੁਣ ਤੁਸੀਂ ਆਪਣੇ ਆਪ ਨੂੰ ਇਹ ਤੁਹਾਨੂੰ ਸ਼ਰਮਿੰਦਗੀ ਆ ਰਹੀ ਹੈ?
ਜੀ ਸਰ।
ਵੀ ਕਿਸੇ ਦਾ ਬੱਚਾ ਮਾਰ ਕੇ ਤੁਹਾਨੂੰ ਲੱਗਦਾ ਵੀ ਤੁਹਾਡੇ ਬੱਚਾ ਹੁਣ ਹੋ ਜਾਊਗਾ? ਬੱਚਾ ਹੋਣ ਦੀ ਗੱਲ ਤਾਂ ਦੂਰ ਆ, ਤੁਸੀਂ ਹੁਣ ਜੇਲ੍ਹ ਦੀਆਂ ਰੋਟੀਆਂ ਖਾਓਗੇ। ਹਾਂਜੀ ਬਾਈ।
ਕਿਤਨਾ ਬਦਲ ਗਿਆ ਸੰਸਾਰ।
ਦੱਸੋ ਜਨਾਬ, ਇਹ ਹੁਣ ਬੱਚਾ ਤੁਸੀਂ ਦਿਖਾਤਾ, ਬੱਚਾ ਬਰਾਮਦ ਵੀ ਕਰ ਲਿਆ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ ਜੀ।
ਜੀ।
ਇੱਕ ਤਾਂ ਜੀ ਇਹਨਾਂ ਦੇ ਅਗਵਾ ਦਾ ਪਰਚਾ ਪਊਗਾ ਜੀ। ਇੱਕ 302 ਦਾ ਪਰਚਾ, ਕਤਲ ਦਾ ਪਰਚਾ ਜੀ ਪਾ ਕੇ ਇਹਨਾਂ ਨੂੰ ਬਸ ਸਜ਼ਾ ਜੋ ਜੱਜ ਨੇ ਫੈਸਲਾ ਸੁਣਾਉਣਗੇ ਜੱਜ ਸਾਹਿਬਾਨ, ਬਸ ਉਹ ਫੈਸਲੇ ਤੇ ਇਹਨਾਂ ਨੂੰ ਸਜ਼ਾ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਹੁਣ ਤੁਸੀਂ ਜੇ ਤੁਹਾਨੂੰ ਜੱਜ ਕੋਈ ਫੈਸਲਾ ਸੁਣਦਾ, ਤੁਸੀਂ ਉਹਦੇ ਨਾਲ ਤੁਹਾਨੂੰ ਲੱਗ ਰਿਹਾ ਵੀ ਤੁਸੀਂ ਆਪਣੀ ਜਿਹੜੀ ਤੁਹਾਨੂੰ ਕੀਤੀ ਤੇ ਤੁਹਾਨੂੰ ਪਛਤਾਵਾ ਹੈ?
ਜੀ ਸਰ।
ਲਓ ਜੀ, ਤੈਨੂੰ ਬਾਈ, ਤੇਰੀ ਉਮਰ ਕਿੰਨੀ ਹੈ?
ਉਮਰ ਮੇਰੀ 19 ਸਾਲਾਂ ਦੀ।
ਹੱਸਦਾ ਕਦੋਂ ਹੈ? ਹੈਂ?
ਹੱਸਦਾ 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 ਜੇ ਹੈ ਹੱਸਦਾ ਜੇ।
ਡੰਡਾ ਡੰਡਾ ਫਿਰ, ਡੰਡਾ ਫਿਰ ਦੇ, ਡੰਡਾ ਫਿਰ ਦੇ, ਡੰਡਾ ਫਿਰ ਦੇ, ਫਿਰ ਦੇ। ਚਲੋ ਜੀ, ਆਜੋ ਬਾਈ, ਇਹਨੂੰ ਬਿਠਾਓ ਤੇ ਗੱਡੀ 'ਚ ਲੈ ਕੇ ਆਓ, ਲੈ ਕੇ ਆਓ ਜੀ, ਫੜੋ ਫੜੋ ਫੜੋ।
ਕਿਵੇਂ ਚਾਚਾ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਸੱਚ?
ਆ ਦੇਖੋ ਜੀ, ਆ ਬਾਈ ਪੰਜਾਬ ਦੇ ਹਾਲਾਤ ਹੈ ਮਤਲਬ।